ਦੋਸਤੋ, ਆਪਾਂ ਤੁਹਾਨੂੰ ਪਤਾ ਹੀ ਹੈ ਜੀ, ਲੱਕੜ ਦਾ ਕੰਮ ਕਰਦੇ ਹਾਂ ਜੀ। ਅੱਜ ਤੁਹਾਨੂੰ ਦਿਖਾ ਰਹੇ ਹਾਂ ਆਪਾਂ ਰੇਲਿੰਗ ਬਣਾਈ ਹੋਈ, ਕਿਵੇਂ ਲੱਗੀ ਕਮੈਂਟ ਜ਼ਰੂਰ ਕਰਿਓ, ਨਾਲ ਸ਼ੇਅਰ ਕਰੋ, ਕਿਵੇਂ ਲੱਗੀ ਦੱਸਿਓ। ਹੁਣ ਆਪਾਂ ਤੁਹਾਨੂੰ ਆਹ ਵੀ ਦਿਖਾਉਣੇ, ਸਿੰਪਲ ਚੀਜ਼ ਬਣਾਈ ਸੀ ਨਾਲ। ਕਈ ਵਾਰ ਬਜ਼ੁਰਗਾਂ ਨੇ ਚੜ੍ਹਨਾ ਹੁੰਦਾ ਪੌੜੀ, ਡੰਡਾ ਲਾਇਆ ਸੀਗਾ ਜੀ। ਕਿਵੇਂ ਲੱਗਿਆ ਕਮੈਂਟ ਜ਼ਰੂਰ ਕਰਿਓ, ਨਾਲ ਸ਼ੇਅਰ ਕਰਿਓ ਜੇ ਤੁਹਾਨੂੰ ਕੰਮ ਆਪਣਾ ਵਧੀਆ ਲੱਗਿਆ ਜੀ। ਨਾ ਇਹ ਤਾਂ ਜੀ ਸਸਤਾ ਹੋ ਜਾਂਦਾ ਜੀ, ਨਾ ਇਹ ਲੱਕੜ ਸੁਕਾਉਣ ਦੀ ਲੋੜ ਨਹੀਂ ਪੈਂਦੀ, ਬਣੀ ਬਣਾਈ ਲੱਕੜ ਲਾਓ। ਪਿਕਚਰਾਂ ਨਾਲ ਨਾ ਇਹ ਸੋਹਣੀ ਲੱਗਦੀ ਹੈ ਜੀ, ਨਾ ਸਿੰਪਲ ਲੁੱਕ, ਨਾ ਇਹ ਨਿਊ ਡਿਜ਼ਾਈਨ ਜੀ। ਕਮੈਂਟ ਜ਼ਰੂਰ ਕਰਿਓ ਜੇ ਤੁਹਾਨੂੰ ਵਧੀਆ ਲੱਗਿਆ ਜੀ ਕੰਮ। ਇੱਧਰ ਆਪਾਂ ਇਹਨਾਂ ਨੂੰ ਆਪਾਂ ਵੇਸਟ ਸਮਾਨ 'ਚੋਂ ਟੇਬਲ ਵੀ ਬਣਾ ਕੇ ਦਿੱਤਾ ਇੱਕ। ਤੁਹਾਨੂੰ ਅਗਲੀ ਵੀਡੀਓ ਦਿਖਾਵਾਂਗੇ ਜੀ। ਧੰਨਵਾਦ।